ਨਮਸਕਾਰ ਵੇਖ ਰਹੇ ਤੁਸੀਂ ਪੰਜਾਬ ਟੀਵੀ ਪ੍ਰਾਈਮ ਇਸ ਤੋਂ ਔਖੀ ਜ਼ਿੰਦਗੀ ਕੀ ਹੋ ਸਕਦੀ ਹੈ ਕਿ ਇੱਕ 28 ਸਾਲ ਦੀ ਉਮਰ ਦੇ ਵਿੱਚ ਕੋਈ ਮੰਜੇ ਤੇ ਪਿਆ ਹੋਵੇ ਸਰੀਰ ਗਲ ਰਿਹਾ ਹੋਵੇ ਅਤੇ ਸਰੀਰ ਦੇ ਵਿੱਚ ਦੋ ਦੋ ਤਿੰਨ ਤਿੰਨ ਇੰਚ ਚੌੜੇ ਅਤੇ ਗਹਿਰੇ ਜ਼ਖਮ ਹੋ ਗਏ ਹੋਣ ਅਤੇ ਜਕਮ ਬੱਧ ਹੀ ਜਾ ਰਹੇ ਹੋਣ ਕਹਾਣੀ ਹੈ ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਤੇ ਰਹਿਣ ਵਾਲੇ ਬੋਬੀ ਨਾਮਕ ਯੁਵਕ ਦੀ ਬੋਬੀ ਈ ਰਿਕਸ਼ਾ ਚਲਾਉਂਦਾ ਸੀ ਪਰ 3 ਸਾਲ ਪਹਿਲਾਂ ਇੱਕ ਦਿਨ ਈ ਰਿਕਸ਼ਾ ਪਲਟ ਗਿਆ ਤੇ ਉਸਦੇ ਹੇਠਾ ਦੱਬ ਗਿਆ ਇਸ ਤੋਂ ਬਾਅਦ ਉਸਦਾ ਲੱਕ ਤੋਂ ਹੇਠਾਂ ਵਾਲਾ ਹਿੱਸਾ ਬਿਲਕੁਲ ਸੁਨ ਹੋ ਗਿਆ ਤੇ ਫਿਰ ਮੰਜੇ ਤੇ ਪਏ ਪਏ ਉਸਦੇ ਸਰੀਰ ਦੇ ਪਿਛਲੇ ਹਿੱਸੇ ਤੇ ਬੈਡ ਸੋਲ ਹੋਣੇ ਸ਼ੁਰੂ ਹੋ ਗਏ ਬੈਡ ਸੋਲ ਬੱਧੇ ਇੰਨੇ ਵੱਧ ਗਏ ਕਿ ਲੱਗਦਾ ਹੈ ਜਿਵੇਂ ਬੋਬੀ ਨੂੰ ਪਿਛਲੇ ਪਾਸਿਓਂ ਕਿਸੇ ਕੁੰਕਾਰ ਜਾਨਵਰ ਨੇ ਨੋ ਲਿਆ ਹੋਵੇ ਤਸਵੀਰਾਂ ਇੰਨੀਆਂ ਭਿਆਨਕਾਨ ਕਿ ਦਿਖਾਈਆਂ ਵੀ ਨਹੀਂ ਜਾ ਸਕਦੀਆਂ ਘਰ ਦੇ ਵਿੱਚ ਪਤਨੀ ਹੈ ਜੋ ਅਜਿਹੇ ਸਮੇਂ ਦੇ ਵਿੱਚ ਵੀ ਉਸ ਦੀ ਸੇਵਾ ਕਰ ਰਹੀ ਹੈ ਤੇ ਇੱਕ 65 ਸਾਲ ਦੀ ਬਜ਼ੁਰਗ ਮਾਂ ਹੈ ਜੋ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਰੋਟੀ ਪਾਣੀ ਦਾ ਜੁਗਾੜ ਕਰ ਰਹੀ ਹੈ ਸ਼ਹਿਰ ਦੀ ਇੱਕ ਸਮਾਜ ਸੇਵੀ ਸੰਸਥਾ ਬੋਬੀ ਦੇ जख्मਾਂ ਤੇ ਪੱਟੀਆਂ ਤਾਂ ਕਰਵਾ ਰਹੀ ਹੈ ਪਰ ਉਹਨਾਂ ਕੋਲ ਵੀ ਨਹੀਂ ਸਮਰਥਾ ਨਹੀਂ ਕਿ ਉਹ ਬੋਬੀ ਦਾ ਇਲਾਜ ਵੀ ਕਰਵਾ ਸਕਣ ਇਸ ਲਈ ਬੋਬੀ ਇਲਾਜ ਦੇ ਲਈ ਮਦਦ ਦੀ ਅਪੀਲ ਕਰ ਰਿਹਾ ਹੈ ਤੇ ਤੁਸੀਂ ਵੀ ਸਾਰੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਬੋਬੀ ਦੀ ਮਦਦ ਕਰਨ ਦੇ ਲਈ ਕੋਈ ਨਾ ਕੋਈ ਅਜਿਹੀ ਸੰਸਥਾ ਕੋਲੇ ਸੁਨੇਹਾ ਪਹੁੰਚ ਸਕੇ ਤੇ ਵਾਕਿਬ ਬੋਬੀ ਦੀ ਮਦਦ ਕਰ ਸਕੇ ਗੁਰਦਾਸਪੁਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਲਪਰ ਸਿੰਘ ਖੁਸ਼ੀਪੁਰ ਦੇ ਨਾਲ ਰਕੇਸ਼ ਰਾਣਾ ਦੇ ਰਿਪੋਰਟ ਵਿੱਚ ਨਹੀਂ ਆਪਣਾ ਨਾਮ ਦੱਸ ਦਿਓ ਔਰ ਕੀ ਹੋਇਆ ਸੀ ਸਰ ਮੇਰਾ ਨਾਮ ਭੂਵੀ ਕੁਮਾਰ ਹੈ ਤੇ ਸਰ 3 ਸਾਲ ਪਹਿਲੇ ਮੇਰਾ ਐਕਸੀਡੈਂਟ ਹੋ ਚੁੱਕਿਆ ਹੈ ਇਹ ਰਿਕਸ਼ਾ पलट ਗਿਆ ਸੀ ਜਿਸ ਦੇ ਕਰਕੇ ਮੇਰਾ ਦੀ ਰੀੜ ਦੀ ਹੱਡੀ ਡੋੜ ਚੁੱਕੀ ਦੀ ਆ ਇਹ ਤਾਂ ਠੀਕ ਆ ਨਾ ਉਹਦੇ ਕਰਕੇ ਸਰ ਮੇਰਾ 10 ਰੀਡ ਖਲੋਗੇ ਤਾਂ ਤੇ ਇਹਨਾਂ ਨਾਲ ਸਰੀਰ ਮੇਰਾ ਕੰਮ ਨਹੀਂ ਕਰਦਾ ਮੇਰਾ ਲੈਟਰੀੰਬਾਤ ਹੁੰਦੀ ਮੰਜੇ ਤੇ ਹੁੰਦਾ ਆ ਬਹੁਤ ਦਿੱਕਤ ਆ ਬਹੁਤ ਪਰੇਸ਼ਾਨ ਆ ਉਹਦੇ ਕਰਕੇ ਮੇਰਾ ਸਰੀਰ ਨਹੀਂ ਚੱਲਣ ਕਰਕੇ ਨਾ ਮੇਰੇ ਬੈਲਸੋਲ ਵੀ ਹੋ ਗਈ ਜੇਲਾ ਜਿਹੜੇ ਕਰਕੇ ਮੈਂ ਉੱਚੂ ਲੈਟਰ ਲੈ ਕੇ ਪੱਤਾ ਤੱਕ ਮੇਰੇ ਕਾਫੀ ਜਿਹਾ ਕਮੋ ਚਕੇ ਗਿਆ ਕਿ ਬਹੁਤ ਪਰੇਸ਼ਾਨ ਹੋ ਗਿਆ ਨਾ ਮੈਂ ਕਿੱਦਾਂ ਦੇ ਜ਼ਖਮ ਹੈ ਕੀ ਪੋਜੀਸ਼ਨ ਹੈ ਉਹਨਾਂ ਦੀ ਕਾਫੀ ਫੈਲ ਗਏ ਸਭ ਕਿੰਨੇ ਲੰਬੇ ਡੂੰਗੇ ਹੋਣਗੇ ਹਾਂ ਸੜੋ ਘਟ ਘਟ ਇੰਚ ਡੇਢ ਇੰਚ ਤੇ ਡੂੰਗਾ ਹੈ ਗਿਆ ਕਿੰਨੇ ਜ਼ਖਮ ਸੜੋ 3-4 ਜ਼ਖਮ ਆ ਗਿਆ ਜਿਹੜੇ ਮੈਨੂੰ ਕਾਫੀ ਤਕਲੀਫ ਦੇ ਰਹੇ ਆ ਕਿੱਦਾਂ ਇਲਾਜ ਕਰ ਰਹੇ ਹੋ ਇਲਾਜ ਸੜ ਮੇਰਾ ਇਸ ਤਰ੍ਹਾਂ ਚੱਲ ਜਾ ਕਿ ਸ਼ਿਭੂ ਮੀ ਕਮੇਟੀ ਵਾਲੇ ਆ ਜਿਹੜੇ ਸੜੋ ਮੇਰੇ ਪੱਟੀਆਂ ਕਰਾ ਰਹੇ ਆ ਤੇ ਕੱਲੀਆਂ ਪੱਟੀਆਂ ਨਾਲ ਮੇਰਾ ਜ਼ਖਮ ਤੇ ਸੁਗ ਨਹੀਂ ਨਹੀਂ ਕਿਉਂਕਿ ਪੱਟੀਆਂ ਦਾ ਬਹੁਤ ਖਰਚਾ ਆ ਰਿਹਾ ਤਾਂ ਉਹਨਾਂ ਦੇ ਉਹਨਾਂ ਦੇ ਵੀ ਵਸਤੇ ਵੀ ਹਨੀ ਆ ਵੀ ਕੱਲੇ ਉਹੀ ਕਰਨਾ ਠੀਕ ਆ ਨਾ ਪੱਟੀਆਂ ਦਾ ਖਰਚਾ ਬਹੁਤ ਜ਼ਿਆਦਾ ਆ ਰਿਹਾ ਤੇ ਮੈਂ ਹੋਰ ਵੀ ਚਾਹਣਾ ਵੀ ਜੇ ਕੋਈ ਦਵਾਈਆਂ ਦਵਾਈਆਂ ਉਹ ਲੈ ਕੇ ਨਹੀਂ ਦੇ ਸਕਦੇ ਹਾਂ ਇਹ ਦਵਾਈਆਂ ਜ਼ਰੂਰੀਆਂ ਇਦਾਂ ਜਖਮ ਸੁੱਕ ਨਹੀਂ ਸਕਦੇ ਹਾਂਜੀ ਹਾਂਜੀ ਇਹੀ ਗੱਲ ਹੋਈ ਹੈ ਸਰ ਵੀ ਦਵਾਈਆਂ ਲੈ ਜਿਹੜੀਆਂ ਨਾ ਉਹ ਨਾਲ ਕੋ ਨਹੀਂ ਪੂਰੀਆਂ ਹੋ ਰੀਆਂ ਤੇ ਇਸ ਕਰਕੇ ਜਿਹੜੇ ਪੱਟੀਆਂ ਹਾਂ ਜਰੂਰ ਕਰਾ ਰਿਆ ਪਰ ਦਵਾਈ ਜਿਹੜੀਆਂ ਨਾ ਉਹ ਕੋਈ ਹੈਲਪ ਕਰੇਗਾ ਉਹਨਾਂ ਦੀ ਕੀ ਭੂਮੀਆਂ ਲੈ ਕਰਨਗੇ ਤੇ ਫੇਰੀ ਮੇਰੀ ਦਵਾਈਆਂ ਦਾ ਚੱਲੇਗਾ ਘਰ ਚ ਕੌਣ ਕੌਣ ਹੈ ਔਰ ਗੁਜ਼ਾਰਾ ਕਿੱਦਾਂ ਰੋਟੀ ਬਣ ਕੇ ਕਿੱਦਾਂ ਚੱਲ ਰਿਹਾ ਹੈ ਸਰ ਤੇ ਸਰ ਮੇਰੀ ਵਾਈਫ ਆ ਮੇਰੀ ਮਦਰ ਆ ਤੇ ਬਸ ਮੰਮੀ ਕੰਮ ਕਰਦੇ ਇੱਕ ਦੋ ਘਰਾਂ ਦਾ ਤੇ ਤਾਂ ਕਰਕੇ ਗੁਜ਼ਾਰਾ ਹੋ ਰਿਹਾ ਕਿੰਨੀ ਉਮਰ ਉਹਨਾਂ ਦੀ 60-65 ਸਾਲ ਤੇ ਸਰ ਹੈ ਹੀ ਆ ਰੋਟੀ ਬਣਨੀ ਤੇ ਚੱਲ ਜੰਦਾ ਹੋਏਗਾ ਇਲਾਜ ਤੇ ਬਿਲਕੁਲ ਬੰਦ ਪਿਆ ਸਰ ਇਲਾਜ ਮੇਰਾ ਬਿਲਕੁਲ ਬੰਦ ਆ ਸਰ ਮੈਂ ਕੁਝ ਨਹੀਂ ਕਰ ਸਕਦਾ ਕਿੱਥੋਂ ਕਰਨਾ ਮੈਂ ਹੀ ਤਾਂ ਕਮਾਉਣ ਵਾਲਾ ਤੇ ਮੈਂ ਹੀ ਮੰਝਦੇ ਤਾਂਗੇ ਬਹੁਤ ਮੁਸ਼ਕਲ ਹੁੰਟੇ ਲਾਜੋ ਕਰਨਾ ਕੀ ਅਪੀਲ ਕਰਦੇ ਇਸ ਮਸਲੇ ਤੇ ਅਪੀਲ ਸਰ ਮੇਰੀ ਸਾਰਿਆਂ ਨੂੰ ਇਹੀ ਆ ਕਿ ਪਲੀਜ਼ ਮੇਰੀ ਹੈਲਪ ਕੀਤੀ ਜਾਏ ਠੀਕ ਹੈ ਨਾ ਤਾਂ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਮੈਡਮ ਹਾਂ ਬਸ ਇਹੀ ਅਪੀਲ ਹੈ ਸਰ ਮੈਂ ਕੁਝ ਨਹੀਂ ਚਾਹੁੰਦਾ ਆਪਣਾ ਨੰਬਰ ਬੋਲ ਦਿਓ ਐਡਰੈਸ ਬੋਲ ਦਿਓ ਸਰ ਮੇਰਾ ਨਾਮ ਐਡਰੈਸ ਹੈ ਗਾਂਪੜੌਰ ਡਾਕਟਰ ਬੋਲ ਟੇਢੀ ਗਲੀ ਤੇ ਮੇਰਾ ਕੰਟੈਕਟ ਨੰਬਰ ਲਗਾਇਆ 75087 95301 ਫਿਰ ਬੋਲਦਾ 75087 95301 ਮੇਰਾ ਫੋਨ ਨੰਬਰ ਹੈ ਮੈਂ ਦੇਖੋ ਦੁਖੀ ਬਹੁਤ ਜ਼ਿਆਦਾ ਮੈਂ ਤਾਂ ਕਹਿੰਦੀ ਆ ਕਿ ਸ਼ਰੂ ਠੀਕ ਹੋ ਜਾਏ ਤੁਰੇ ਫਿਰ ਉੱਠ ਕੇ ਹੂੰ ਉਪਣਾ ਆਪ ਸੰਭਲੇ ਕਿੱਦਾਂ ਦੁਰਘਟਨਾ ਹੋਈ ਸੀ ਇਹ ਆਟੋ ਚਲਾ ਰਿਆ ਸੀ ਤੇ ਪੇੜ ਤੇ ਪੈ ਗਿਆ ਹੂੰ ਤੇ ਉਹ ਰੀੜ੍ਹ ਗਿਆ ਡਿੱਕਣਾ ਕੋਈ ਕੱਲਾ ਕੱਲਾ ਮੁੰਡਾ ਨਹੀਂ ਦੋ ਬਿਠੇ ਮੇਰੇ ਤੋਂ ਅਲੰਘਾ ਦੂਜਾ ਅੱਛਾ ਵਖਰਾ ਰੰਦਰ ਪਰਵਾਦੀ ਕੋਈ ਮਦਦ ਨਹੀਂ ਕਰਦਾ ਨਹੀਂ ਚਲੋ ਕਰਦੇ ਤੇ ਹੈ ਪਰ ਦੇਖੋ ਮਜ਼ਦੂਰੀ ਤੇ ਮਜ਼ਦੂਰੀ ਆ ਮਦਦ ਉਹਨਾਂ ਦਾ ਆਪਣਾ ਗੁਜ਼ਾਰਾ ਮੰਨ ਹਾਂਜੀ ਚਲੋ ਜਰਨੀ ਕੋ ਹੋ ਸਕੇ ਘਰ ਵੀ ਜਾਂਦਾ ਹੈ ਨਹੀਂ ਗੱਲ ਕਿ ਨਹੀਂ ਪਰ ਦੇਖੋ ਬੱਚੇ ਅਕਲਮੰਗ ਲਈ ਦੂਰੇ ਬੱਚੇ ਵੀ ਆਪਣਾ ਕਮਨ ਦੇ ਆਪਣਾ ਪਰਿਵਾਰ ਹੁੰਦਾ ਹਾਂਜੀ ਜੀ ਉਹ ਆਪਣੀ ਜਗ੍ਹਾ ਠੀਕ ਹੈ ਪਰ ਹੁਣ ਇਹ ਵੀ ਵਿਚਾਰਾ ਬੈੱਡ ਤੇ ਆ ਹੂੰ ਚਲੋ ਜਿੰਨਾ ਕਿ ਮੇਰੇ ਕੋ ਹੋ ਸਕੇ ਹੂੰ ਮੈਂ ਕਰਦੀ ਕੀ ਅਪੀਲ ਕਰ ਦਿਓ ਉਸ ਨਾਲ ਸੇ ਵੀ ਨਹੀਂ ਚਾਹੀਆਂ ਕਿ ਚਲੋ ਇਹਦਾ ਇਲਾਜ ਹੋਏ ਬਸ ਹੂੰ ਹੋਰ ਕੁਝ ਨਹੀਂ ਚਾਹੁੰਦੀ ਚਲਣ ਫਿਰ ਅੰਦੇ ਕਾਬਲ ਹਾਂਜੀ ਆਪਣਾ ਆਪ ਆਪੇ ਖੁਦ ਸੰਭੇ ਹੋਰ ਨਹੀਂ ਕੁਝ ਚਾਹੁੰਦੀ ਮੈਂ ਵਿਆਹ ਕਿਦੋਂ ਹੋਇਆ ਸੀ ਉਹਦਾ ਪਿਆ ਉਹ ਇਹ 10 ਸਾਲ ਹੋਏ 3 ਜਨਵਰੀ ਨੂੰ ਪਹਿਲੇ ਹੋਇਆ ਸੀ ਹਾਂਜੀ ਹਾਂਜੀ ਸਾਲ ਕੀ ਪਹਿਲਾ ਵਾਰ ਸਾਲ ਪਹਿਲਾਂ ਦੁਰਘਟਨਾ ਤੋਂ ਸਾਲ ਪਹਿਲੇ ਹੋਇਆ ਹਾਂਜੀ